ਹਾਂਜੀ, ਅਸੀਂ ਅੱਜ Trangle maths classes ਦੀ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਆਪਣੇ ਟੌਪਿਕ ਦਾ ਨਾਮ ਹੈਗਾ ਤਿ੍ਭੁਜ। ਇੱਥੇ ਦੋ ਵੀਡੀਓਆਂ ਆਉਣਗੀਆਂ, ਇੱਕ 'ਚ ਮਤਲਬ ਕਿ ਚੈਪਟਰ ਦੀਆਂ, ਤਿ੍ਭੁਜ ਦੀ ਅਲੱਗ ਵੀਡੀਓ ਆਊਗੀ ਅਤੇ ਚੱਕਰ ਦੀ ਇੱਕ ਅਲੱਗ ਵੀਡੀਓ ਆਊਗੀ। ਤਾਂ ਇਹਦੇ ਵਿੱਚ ਆਪਾਂ ਸਭ ਤੋਂ ਜਿਹੜਾ ਮੇਨ ਇਹ 'ਚ ਹੈਗਾ ਗਾ ਉਹ ਥੇਲਜ ਥਿਓਰਮ ਹੈਗੀ। ਥੇਲਜ ਥਿਓਰਮ ਦਾ ਦੂਜਾ ਨਾਮ ਹੈ ਮੂਲ ਸਮਾਨ ਅਨੁਪਾਤ ਦਾ ਥਿਓਰਮ। ਥੇਲਜ ਥਿਓਰਮ ਜਾਂ ਮੂਲ ਸਮਾਨ ਅਨੁਪਾਤਤਾ ਸਿਧਾਂਤ ਕਹਿ ਦਿੰਦੇ ਹੈਗੇ, ਸਿਧਾਂਤ। ਇਹਦੇ ਨਾਲ ਸੰਬੰਧਿਤ ਜਿਹੜੇ ਤੁਹਾਨੂੰ ਇਹਦੇ ਵਿੱਚ ਸਵਾਲ ਆਉਣਗੇ, M C Q, true false ਔਰ Fill up ਹੋਣਗੇ। ਤਾਂ ਪਹਿਲਾਂ ਆਪਾਂ ਥੋੜ੍ਹਾ ਇਹਦੇ ਰਿਜ਼ਲਟ ਬਾਰੇ ਡਿਸਕਸ ਕਰ ਲਈਏ। ਇਹ ਹੈ ਤੁਹਾਡੇ ਕੋਲ ਇੱਕ ਤਿ੍ਭੁਜ A B C, ਜਿਹਦੇ ਵਿੱਚ ਆਪਣੇ ਕੋਲੇ ਇੱਕ ਦੋ ਭੁਜਾਵਾਂ ਏ ਬੀ ਨੂੰ ਡੀ 'ਤੇ ਅਤੇ ਏ ਸੀ ਨੂੰ ਈ 'ਤੇ ਕੱਟਦੀ ਇੱਕ ਲਾਈਨ ਲੈ ਲਈ ਆਪਾਂ ਡੀ ਈ, ਜਿਹੜੀ ਸਮਾਂਤਰ ਹੈ ਬੀ ਸੀ ਦੇ। ਤਾਂ ਇੱਥੇ ਤੁਹਾਡੇ ਕੋਲ ਰਿਜ਼ਲਟ ਬਣਦੇ ਹੈਗੇ ਏ ਡੀ ਬਟਾ ਬੀ ਡੀ ਬਰਾਬਰ ਏ ਈ ਬਟਾ ਸੀ ਈ। ਇੱਕ ਰਿਜ਼ਲਟ ਦਾ ਇਹ ਹੈਗਾ। ਇੱਕ ਇਸ ਰਿਜ਼ਲਟ ਨੂੰ ਆਪਾਂ ਜਿਹੜਾ ਉਪ ਸਿਧਾਂਤ ਦੇ ਤੌਰ 'ਤੇ ਇਹਨੂੰ ਇਸ ਤਰੀਕੇ ਨਾਲ ਵੀ ਯੂਜ਼ ਕਰ ਲੈਂਦੇ ਹਾਂ। ਏ ਡੀ ਇਸ ਏ ਡੀ ਬਟੇ ਇਹ ਸਾਰੀ ਸਾਈਡ ਆ, ਮੀਨਜ਼ ਏ ਬੀ ਬਰਾਬਰ ਏ ਈ ਬਟਾ ਏ ਸੀ। ਇਹਨੂੰ ਇਸ ਤਰੀਕੇ ਵੀ ਯੂਜ਼ ਕਰ ਲੈਂਦੇ ਆਪਾਂ। ਉਸ ਤੋਂ ਬਾਅਦ ਇੱਕ ਜਿਹੜਾ ਤੀਜਾ ਜਿਹੜਾ ਇਹਦਾ ਰਿਜ਼ਲਟ ਹੋਰ ਹੈਗਾ, ਜਿਹੜਾ ਸਮਰੂਪ ਤਿ੍ਭੁਜਾਂ ਵਾਲਾ, ਵੀ ਤੁਹਾਡੇ ਕੋਲ ਜਦੋਂ ਆਪਾਂ ਨੂੰ ਕਿਹਾ ਵੀ ਜਿਹੜੀ ਡੀ ਈ ਹੈਗੀ ਉਹ ਸਮਾਂਤਰ ਹੈ ਬੀ ਸੀ ਦੇ, ਤਾਂ ਆਪਣੇ ਕੋਲੇ ਆਹ ਵਾਲਾ ਕੋਣ ਅਤੇ ਆਹ ਵਾਲਾ ਕੋਣ ਜਿਹੜੇ ਆਪਾਂ ਸੰਗਤ ਕੋਣ ਕਹਿੰਦੇ ਇਹ ਵੀ ਬਰਾਬਰ ਹੈਗੇ, ਅਤੇ ਇਹ ਵਾਲਾ ਅਤੇ ਇਹ ਵਾਲਾ ਕੋਣ ਵੀ ਕੀ ਹੈ, ਸੰਗਤ ਕੋਣ ਬਰਾਬਰ ਹੈ। ਤਾਂ ਫਿਰ ਤੁਹਾਡੇ ਕੋਲ ਤਿ੍ਭੁਜ ਏ ਡੀ ਈ ਸਮਰੂਪ ਹੋ ਗਈ ਤਿ੍ਭੁਜ ਏ ਬੀ ਸੀ ਦੇ। ਹੁਣ ਜਦੋਂ ਦੋ ਤਿ੍ਭੁਜਾਂ ਸਮਰੂਪ ਹੋ ਜਾਂਦੀਆਂ ਗੀਆਂ ਤਾਂ ਆਪਣੇ ਕੋਲੇ ਏ ਡੀ ਬਟਾ ਏ ਬੀ ਬਰਾਬਰ ਹੋਊ ਏ ਈ ਬਟਾ ਏ ਸੀ ਅਤੇ ਡੀ ਈ ਬਟਾ B C। ਇੱਕ ਜਿਹੜਾ ਇਹ ਰਿਜ਼ਲਟ ਹੈਗਾ ਤੀਜਾ, ਇਸ ਨਾਲ ਵੀ ਤੁਹਾਨੂੰ ਸੰਬੰਧਿਤ ਜਿਹੜੇ ਹੈਗੇ ਆ ਸਵਾਲ ਆਉਂਦੇ ਹੈਗੇ। ਉਸ ਤੋਂ ਬਾਅਦ ਇੱਕ ਚੀਜ਼ ਤੁਸੀਂ ਇਹਦੇ ਵਿੱਚ ਹੋਰ ਧਿਆਨ ਰੱਖਣੀ ਹੈਗੀ ਵੀ ਜਦੋਂ ਤੁਹਾਡੇ ਕੋਲੇ ਦੋ ਤਿਰਭੁਜਾਂ ਆ ਗਈਆਂ A B C ਸਮਰੂਪ ਹੈ ਤਿ੍ਭੁਜ ਮੰਨ ਲਓ P Q R ਦੇ, ਤਾਂ ਜਿਹੜਾ ਪਹਿਲਾ ਕੋਣ ਹੈਗਾ ਤੁਹਾਡੇ ਕੋਲੇ A ਬਰਾਬਰ P ਹੋਊਗਾ, ਕੋਣ A ਬਰਾਬਰ ਕੋਣ P ਹੋਊਗਾ, ਦੂਜਾ ਕੋਣ ਦੂਜੇ ਦੇ ਬਰਾਬਰ ਹੋਊਗਾ ਅਤੇ ਜਿਹੜਾ ਤੀਜਾ ਕੋਣ ਹੈਗਾ C ਉਹ ਬਰਾਬਰ ਹੋਊਗਾ R ਦੇ। ਅਤੇ ਇੱਥੋਂ ਇੱਕ ਰਿਜ਼ਲਟ ਜੇ ਸਾਈਡਾਂ ਦੇ ਅਨੁਪਾਤ ਵਾਲਾ ਲਵਾਂਗੇ ਤਾਂ ਇਹਨੂੰ ਲਿਖ ਲੈਂਦੇ ਹਾਂ ਪਹਿਲੀਆਂ ਦੋ ਸਾਈਡਾਂ, ਇਹਦੀਆਂ ਪਹਿਲੀਆਂ ਦੋ ਸਾਈਡਾਂ ਬਟੇ ਇਹਦੀਆਂ ਪਹਿਲੀਆਂ ਦੋ ਸਾਈਡਾਂ P Q, ਇਹਦੀਆਂ ਲਾਸਟ ਵਾਲੀਆਂ ਦੋ ਸਾਈਡਾਂ B C ਬਟੇ Q R, ਅਤੇ ਇਹਦੀ ਪਹਿਲੀ ਅਤੇ ਤੀਜੀ ਸਾਈਡ ਲੈ ਲਓ A C ਬਟਾ P R। ਇਸ ਨਾਲ ਸੰਬੰਧਿਤ ਵੀ ਸਵਾਲ ਪੇਪਰ ਦੇ ਵਿੱਚ ਅਕਸਰ ਹੀ ਪੁੱਛੇ ਜਾਂਦੇ ਹੈਗੇ। ਤਾਂ ਤੁਸੀਂ ਇਹ ਜਿਹੜੇ ਰਿਜ਼ਲਟ ਹੈਗੇ ਇਹ ਤੁਸੀਂ ਧਿਆਨ 'ਚ ਰੱਖਣੇ ਹੈਗੇ। ਤਾਂ ਇੱਕ ਤੁਹਾਡੇ ਕੋਲ ਹੈ ਜਿਹੜਾ ਇਹ ਕਨਸੈਪਟ ਕਲੀਅਰ ਕਰ ਲਓ, ਸਮਰੂਪ, ਸਮਰੂਪ ਦਾ ਸਾਈਨ ਇਹ ਵਾਲਾ ਗਾ। ਇੱਕ ਹੁੰਦਾ ਗਾ ਸਰਬੰਗਸਮ, ਇਹਦਾ ਸਾਈਨ ਇਹ ਵਾਲਾ ਗਾ। ਦੇਖੋ ਇਹਨਾਂ ਦੇ ਸਾਈਨ ਹੀ ਦੱਸ ਰਹੇ ਹੈਗੇ। ਜਿਹੜਾ ਇਹ ਸਾਈਨ ਹੈਗਾ ਤੁਹਾਡੇ ਕੋਲੇ ਇਹ ਵਾਲਾ, ਇਹ ਤੁਹਾਡੇ ਕੋਲੇ ਦੱਸ ਰਿਹਾ ਹੈਗਾ ਵੀ ਉਸਦਾ ਆਕਾਰ ਬਰਾਬਰ ਹੈ, ਇੱਕੋ ਜਿਹਾ ਆਕਾਰ, ਸ਼ਕਲ ਕਹਿ ਸਕਦੇ ਹਾਂ ਆਪਾਂ ਵੀ ਉਹਨਾਂ ਦੀ ਸ਼ਕਲ ਜਿਹੜੀ ਹੈਗੀ ਹੈਗੀ ਉਹ ਇੱਕੋ ਜਿਹੀ ਹੈਗੀ, ਸ਼ਕਲ ਇੱਕੋ ਜਿਹੀ। ਅਤੇ ਜਿਹੜਾ ਇਹ ਬਰਾਬਰ ਵਾਲਾ ਸਾਈਨ ਆ ਗਿਆ ਤੁਹਾਡੇ ਕੋਲੇ ਇਹ ਵਾਲਾ, ਇਹ ਤੁਹਾਨੂੰ ਦੱਸਦਾ ਗਾ ਵੀ ਭੁਜਾਵਾਂ ਵੀ ਬਰਾਬਰ ਹੈ, ਭੁਜਾਵਾਂ ਵੀ ਬਰਾਬਰ ਹੈ, ਠੀਕ ਹੈ। ਜਾਂ ਆਪਾਂ ਕਹਿ ਸਕਦੇ ਹਾਂ ਕਿ ਵੀ ਉਹਦੀ ਸ਼ੇਪ ਅਤੇ ਸਾਈਜ਼ ਦੋਨੋਂ ਸੇਮ ਹੈ। ਹੁਣ ਦੇਖੋ ਜਿਹੜਾ ਸਮਰੂਪ ਹੈਗਾ, ਸਮਰੂਪ ਦਾ ਮਤਲਬ ਉਹਦਾ ਕੀ ਹੈਗਾ, ਉਹਦੀ ਇਕੱਲੀ ਸ਼ਕਲ ਇੱਕੋ ਜਿਹੀ ਹੈਗੀ। ਸਰਬੰਗਸਮ ਦਾ ਮਤਲਬ ਕੀ ਹੈ ਕਿ ਵੀ ਸ਼ਕਲ ਅਤੇ ਸਾਈਜ਼ ਦੋਨੋਂ ਇੱਕੋ ਜਿਹੇ ਹੈਗੇ। ਤਾਂ ਫਿਰ ਆਪਾਂ ਇੱਥੋਂ ਕਹਿ ਸਕਦੇ ਹਾਂ ਕਿ ਵੀ ਜਿਹੜੀ ਤੁਹਾਡੇ ਕੋਲੇ ਹਰੇਕ ਜਿਹੜੀ ਸਰਬੰਗਸਮ ਚੀਜ਼ ਹੈਗੀ, ਕੋਈ ਵੀ ਆਕ੍ਰਿਤੀ ਹੈਗੀ, ਉਹ ਤੁਹਾਡੇ ਕੋਲ ਸਮਰੂਪ ਹੋ ਸਕਦੀ ਹੈ, ਪਰ ਜਿਹੜੀ ਹਰੇਕ ਸਮਰੂਪ ਹੈਗੀ ਉਹ ਤੁਹਾਡੇ ਕੋਲ ਸਰਬੰਗਸਮ ਨਹੀਂ ਹੋ ਸਕਦੀ, ਠੀਕ ਹੈ। ਜਿਵੇਂ ਤੁਹਾਡੇ ਕੋਲੇ ਇੱਕ ਚੱਕਰ ਇਹ ਹੈਗਾ ਅਤੇ ਇੱਕ ਚੱਕਰ ਇਹ ਹੈਗਾ, ਇਹ ਦੋ ਚੱਕਰ ਹੈਗੇ, ਇਹ ਤੁਹਾਡੇ ਕੋਲ ਦੋਨੋਂ ਕੀ ਹੈਗੇ, ਆਕ੍ਰਿਤੀ ਤਾਂ ਇੱਕੋ ਜਿਹੀ ਹੈਗੀ, ਬਟ ਇਹ ਦੋਨੋਂ ਕੀ ਹੈਗੇ, ਸ਼ਕਲ ਇੱਕੋ ਜਿਹੀ ਹੈਗੀ, ਤਾਂ ਸਾਈਜ਼ ਇਹਨਾਂ ਦੇ ਇੱਕੋ ਜਿਹੇ ਨਹੀਂ ਹੈਗੇ, ਮੀਨਜ਼ ਇਹ ਕੀ ਹੈਗੇ, ਸਮਰੂਪ ਹੈਗੇ। ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਗਾ। ਉਸ ਤੋਂ ਬਾਅਦ ਆਪਾਂ ਇਹਦੇ ਨਾਲ ਦੇ ਸਮ ਕਰ ਦਿਆਂਗੇ, ਤਾਂ ਤੁਹਾਡਾ ਜਿਹੜਾ ਕਨਸੈਪਟ ਹੈਗਾ ਉਹ ਹੋਰ ਵੀ ਪਕੇਰਾ ਹੋ ਜਾਊਗਾ, ਕਲੀਅਰ ਹੋ ਜਾਊਗਾ। ਤਾਂ ਦੇਖੋ ਜਿਹੜਾ ਤੁਹਾਡੇ ਕੋਲ ਹੈ ਪਹਿਲਾ ਕੁਐਸਚਨ ਹੈਗਾ, ਕਹਿੰਦਾ ਚਿੱਤਰ ਵਿੱਚ ਡੀ ਈ ਸਮਾਂਤਰ ਹੈ ਬੀ ਸੀ ਦੇ, ਤਾਂ ਈ ਸੀ ਦਾ ਮੁੱਲ ਪਤਾ ਕਰਨਾ ਗਾ। ਇੱਥੇ ਤੁਸੀਂ ਜਿਹੜਾ ਈ ਸੀ ਹੈ ਇਹਨੂੰ ਤੁਸੀਂ ਐਕਸ ਕਹਿ ਲਓ। ਤਾਂ ਤੁਹਾਡੇ ਕੋਲ ਕੀ ਹੋ ਗਿਆ ਰਿਜ਼ਲਟ ਹੈਗਾ ਜਿਹੜਾ ਥੇਲਸ ਥਿਓਰਮ ਦਾ, ਇੱਕ ਪੁਆਇੰਟ ਪੰਜ ਬਟੇ ਤਿੰਨ ਬਰਾਬਰ ਇੱਕ ਬਟੇ ਐਕਸ। ਇਹਨੂੰ ਕ੍ਰਾਸ ਮਲਟੀਪਲਾਈ ਕਰੋ, ਇੱਕ ਪੁਆਇੰਟ ਪੰਜ ਐਕਸ ਬਰਾਬਰ ਤਿੰਨ ਹੋ ਗਿਆ। ਐਕਸ ਹੋ ਗਿਆ ਤਿੰਨ ਬਟੇ ਇੱਕ ਪੁਆਇੰਟ ਪੰਜ ਸੀਗਾ, ਇਹ ਪੁਆਇੰਟ ਖਤਮ ਕਰਤਾ ਆਪਾਂ, ਉੱਪਰ ਲਾ ਲਿਆ ਦਸ, ਤੀਹ ਬਣ ਗਿਆ ਪੰਦਰਾਂ ਦੂਣਾ ਤੀਹ, ਤਾਂ ਤੁਹਾਡਾ ਆਨਸਰ ਕੀ ਆ ਗਿਆ? ਦੋ ਸੈਂਟੀਮੀਟਰ ਆ ਗਿਆ। ਇਸੇ ਤਰ੍ਹਾਂ ਤੁਹਾਡੇ ਕੋਲ ਇਹਦੇ ਵਿੱਚ ਏ ਡੀ ਦਾ ਮੁੱਲ ਕੀ ਹੈਗਾ, ਜੋ ਪੁੱਛਿਆ ਹੈਗਾ ਉਹਨੂੰ ਤੁਸੀਂ ਐਕਸ ਲੈ ਲਿਆ ਕਰੋ, ਤਾਂ ਐਕਸ ਬਟੇ ਸੱਤ ਪੁਆਇੰਟ ਦੋ ਹੋ ਗਿਆ ਅਤੇ ਇੱਕ ਪੁਆਇੰਟ ਅੱਠ ਬਟੇ ਪੰਜ ਪੁਆਇੰਟ ਚਾਰ ਹੋ ਗਿਆ। ਤਾਂ ਦੇਖੋ ਇੱਥੇ ਵੀ ਪੁਆਇੰਟ ਦੇ ਪਿੱਛੇ ਇੱਕ ਅੰਕ ਹੈ, ਇੱਥੇ ਵੀ ਪੁਆਇੰਟ ਦੇ ਪਿੱਛੇ ਇੱਕ ਅੰਕ ਹੈ, ਤਾਂ ਪੁਆਇੰਟ ਤੁਹਾਡਾ ਕੀ ਹੋ ਜਾਊਗਾ? ਕੈਂਸਲ ਹੋ ਜਾਊਗਾ। ਐਕਸ ਹੋ ਗਿਆ ਤੁਹਾਡੇ ਕੋਲੇ ਅਠਾਰਾਂ ਬਟੇ ਚੁਰੰਜਾ, ਇਹ ਕ੍ਰਾਸ ਮਲਟੀਪਲਾਈ ਕੇ ਉੱਪਰ ਚੱਲ ਗਿਆ, ਇਹ ਹੋ ਗਿਆ ਬਹੱਤਰ, ਪੁਆਇੰਟ ਨੂੰ ਖਤਮ ਕੀਤਾ, ਨੀਚੇ ਆ ਗਿਆ ਦਸ, ਅਠਾਰਾਂ ਤੀਆ ਚੁਰੰਜਾ, ਤਿੰਨ ਤੇ ਚੌਵੀ ਬਹੱਤਰ, ਚੌਵੀ ਬਟੇ ਦਸ ਮੀਨਜ਼ ਪੁਆਇੰਟ ਲੱਗ ਗਿਆ ਦੋ ਪੁਆਇੰਟ ਚਾਰ, ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਇਸ ਤਰ੍ਹਾਂ ਤੀਜੀ ਥਿਓਰਮ ਹੈ ਤੁਹਾਡਾ ਐਮ ਸੀ ਕਿਊ ਹੈਗਾ, ਏ ਬੀ ਸੀ ਵਿੱਚ ਡੀ ਈ ਸਮਾਂਤਰ ਹੈ ਬੀ ਸੀ ਦੇ, ਏ ਡੀ ਦੇ ਤਾਂ ਤੁਹਾਨੂੰ ਚਾਰ, ਇੱਥੇ ਇੱਕ ਡਾਇਗਰਾਮ ਬਣਾਓ, ਏ ਬੀ ਸੀ, ਇਹ ਹੈਗਾ ਆਪਣੇ ਕੋਲੇ ਡੀ, ਇਹ ਹੈਗਾ ਆਪਣੇ ਕੋਲੇ ਈ। ਤੁਹਾਨੂੰ ਕਿਹਾ ਏ ਡੀ ਚਾਰ ਹੈ, ਏ ਬੀ ਇਹ ਸਾਰਾ ਦੇਤਾ ਤੁਹਾਨੂੰ ਨੌ, ਜੇ ਸਾਰਾ ਨੌ ਦਿੱਤਾ ਤੇ ਇਹ ਚਾਰ ਹੈ ਤੇ ਇਹ ਕਿੰਨਾ ਹੋ ਗਿਆ ਆਪਣੇ ਕੋਲੇ? ਪੰਜ ਹੋ ਗਿਆ। ਏ ਸੀ ਸਾਰਾ ਤੁਹਾਡੇ ਕੋਲੇ ਤੇਰ੍ਹਾਂ ਪੁਆਇੰਟ ਪੰਜ ਹੈਗਾ, ਈ ਸੀ ਦਾ ਆਪਾਂ ਮੁੱਲ ਪਤਾ ਕਰਨਾ ਗਾ, ਇਹਨੂੰ ਐਕਸ ਕਹਿ ਲਓ। ਤਾਂ ਹੁਣ ਇੱਧਰ ਤੁਹਾਡੇ ਕੋਲੇ ਉੱਪਰ ਚਾਰ ਹੈਗਾ, ਏ ਡੀ ਬਟਾ ਤੁਸੀਂ ਬੀ ਡੀ ਲਿਖੋਗੇ ਉਹ ਪੰਜ ਆ ਗਿਆ, ਅਤੇ ਇੱਧਰ ਏ ਈ, ਸੋਰੀ ਇੱਕ ਮਿੰਟ ਥੋੜ੍ਹਾ ਜਿਹਾ ਆ ਦੇਖੋ, ਇੱਧਰ ਤੁਹਾਡੇ ਕੋਲ ਹੈ ਏ ਬੀ, ਏ ਬੀ ਤੁਹਾਡੇ ਕੋਲ, ਕਿਉਂਕਿ ਇੱਧਰ ਵੀ ਤੁਹਾਡੇ ਕੋਲ ਏ ਸੀ ਦਿੱਤਾ ਪੂਰੀ ਸਾਈਡ ਹੈ ਅਤੇ ਇੱਧਰ ਵੀ ਪੂਰੀ ਸਾਈਡ ਲਵਾਂਗੇ ਆਪਾਂ, ਮੀਨਜ਼ ਪੂਰੀ ਸਾਈਡ ਹੈਗੀ ਆ ਨੌ ਬਟੇ ਪੰਜ, ਇੱਧਰ ਪੂਰੀ ਸਾਈਡ ਹੈਗੀ ਆਪਣੇ ਕੋਲੇ ਤੇਰ੍ਹਾਂ ਪੁਆਇੰਟ ਪੰਜ ਬਟੇ ਆਪਾਂ ਐਕਸ ਲੈ ਲਾਂਗੇ। ਤਾਂ ਕ੍ਰੋਸ ਮਲਟੀਪਲਾਈ ਕੀਤਾ, ਨੌ ਐਕਸ ਬਰਾਬਰ ਹੋ ਗਿਆ ਪੰਜ ਗੁਣਾ ਇੱਕ ਸੌ ਪੈਂਤੀ ਬਟੇ ਦਸ ਲਾ ਲਿਆ, ਪੰਜ 'ਤੇ ਆ ਗਿਆ ਆਪਣੇ ਕੋਲੇ ਦੋ, ਅਤੇ ਐਕਸ ਹੋ ਗਿਆ ਇੱਕ ਸੌ ਪੈਂਤੀ ਬਟੇ ਦੋ ਗੁਣਾ ਇਹ ਨੌ ਬਟਿਆਂ 'ਚ ਆ ਗਿਆ ਤੁਹਾਡੇ ਕੋਲੇ, ਨੌ ਕੱਟ ਕੇ ਆ ਗਿਆ ਆਪਣੇ ਕੋਲੇ ਇਹ ਪੰਦਰਾਂ, ਅਤੇ ਪੰਦਰਾਂ ਬਟੇ ਦੋ ਆ ਗਿਆ ਸੱਤ ਪੁਆਇੰਟ ਪੰਜ। ਇਹ ਤੁਹਾਡਾ ਜਿਹੜਾ ਆਪਸ਼ਨ ਕੀ ਹੈਗੀ? ਬੀ ਤੁਹਾਡੀ ਆਪਸ਼ਨ ਹੋ ਗਈ। ਉਸ ਤੋਂ ਨੈਕਸਟ ਹੈ ਦਿੱਤੇ ਚਿੱਤਰ ਵਿੱਚ ਇਹ 'ਚ ਵੀ x ਦਾ ਮੁੱਲ ਪਤਾ ਕਰਨਾ ਆਪਾਂ। ਦੇਖੋ, ਇੱਥੇ ਤੁਹਾਡੇ ਕੋਲੇ ਉਹ ਵਾਲਾ ਰਿਜ਼ਲਟ ਲੱਗਣਾਗਾ, ਜਿਹੜੀਆਂ ਤੁਹਾਡੇ ਕੋਲੇ ਤਿਰਭੁਜਾਂ ਕੀ ਆ, ਸਮਰੂਪ ਹੈਗੀਆਂ। ਤਾਂ ਇਹਦੇ ਵਿੱਚ ਕੀ ਹੋਊਗਾ? A D ਬਟਾ A B ਬਰਾਬਰ D E ਬਟਾ B C। A D ਆਪਣੇ ਕੋਲੇ ਦੋ ਹੈ ਅਤੇ A B A B ਆਪਣੇ ਕੋਲੇ, ਇਹਨਾਂ ਦੋਨਾਂ ਦਾ ਜੋੜ ਕਰੋ, ਪੰਜ ਹੋ ਗਿਆ, ਅਤੇ D E ਹੈਗਾ ਆਪਣੇ ਕੋਲੇ ਚਾਰ, B C ਆਪਣੇ ਕੋਲੇ x ਹੈਗਾ, ਤਾਂ ਦੋ ਐਕਸ ਬਰਾਬਰ ਵੀਹ ਹੋ ਗਿਆ। ਕੱਟ ਕੇ ਕਿੰਨਾ ਆ ਗਿਆ ਆਪਣੇ ਕੋਲੇ? ਦਸ। X ਦਾ ਮੁੱਲ ਤੁਹਾਡੇ ਕੋਲ ਆਨਸਰ ਕੀ ਆ ਗਿਆ? ਦਸ ਆ ਗਿਆ। ਇਸੇ ਤਰ੍ਹਾਂ ਤੁਹਾਡੇ ਕੋਲ ਹੈ A B C, ਇੱਕ ਡਾਇਗਰਾਮ ਬਣਾਓ A B C, ਇਹ ਹੈ ਆਪਣੇ ਕੋਲੇ D ਔਰ E। ਦੇਖੋ, A D ਹੈ X, B D ਹੈ X ਘਟਾਓ ਦੋ, A E ਹੈ X ਜੋੜ ਦੋ, E C ਹੈ X ਘਟਾਓ ਇੱਕ। ਤਾਂ ਇਹ ਹੋ ਗਿਆ ਤੁਹਾਡੇ ਕੋਲ X ਬਟੇ X ਘਟਾਓ ਦੋ, ਥੇਲਸ ਥਿਉਰਮ ਦਾ ਰਿਜ਼ਲਟ ਲੱਗ ਗਿਆ, X ਜੋੜ ਦੋ ਬਟੇ X ਘਟਾਓ ਇੱਕ। ਦੇਖੋ, ਇੱਥੇ ਤੁਸੀਂ ਇਹਨੂੰ ਸੋਲਵ ਕਰਨ ਦੀ ਬਜਾਏ ਤੁਸੀਂ ਇੱਥੋਂ ਮੁੱਲ ਭਰ ਲਓ ਆਪਸ਼ਨਾਂ ਦੇ ਵਿੱਚੋਂ ਵੀ ਜਿਹੜੇ ਤਾਂ ਕਿਹੜੀ ਕਿਹੜਾ ਮੁੱਲ x ਦਾ ਇਹਨੂੰ ਬਰਾਬਰ ਕਰ ਰਿਹਾ। ਮੰਨ ਲਓ ਤਿੰਨ ਭਰਦੇ ਆਪਾਂ ਪਹਿਲਾਂ, ਤਾਂ ਤੁਹਾਡੇ ਕੋਲੇ ਤਿੰਨ, ਤਿੰਨ ਦੇ ਦੋ ਕੱਢਿਆ ਇੱਕ, ਇੱਥੇ ਤਿੰਨ ਤੇ ਦੋ ਪੰਜ ਹੋ ਗਿਆ ਅਤੇ ਇਹ ਬਰਾਬਰ ਨਹੀਂ ਆਉਂਦਾ, ਛੱਡ ਦਿਓ। ਚਾਰ ਭਰੋ, x ਦਾ ਮੁੱਲ ਚਾਰ ਭਰਾਂਗੇ, ਚਾਰ, ਚਾਰ ਬਟੇ ਦੋ, ਚਾਰ ਤੇ ਦੋ ਕੱਢੇ ਦੋ, ਚਾਰ ਤੇ ਦੋ ਛੇ, ਇੱਥੇ ਚਾਰ ਭਰਾਂਗੇ, ਚਾਰ ਚੋਂ ਇੱਕ ਕੱਢੇ ਤਿੰਨ, ਇੱਥੇ ਕੱਟ ਕੇ ਤੁਹਾਡੇ ਕੋਲੇ ਦੋ ਬਟੇ ਇੱਕ ਆ ਗਿਆ, ਇੱਥੇ ਵੀ ਕੱਟ ਕੇ ਤੁਹਾਡੇ ਕੋਲੇ ਦੋ ਬਟੇ ਇੱਕ ਆ ਗਿਆ। ਮਤਲਬ ਕਿ ਤੁਹਾਡੇ ਕੋਲੇ x ਬਰਾਬਰ ਚਾਰ ਇਹਨੂੰ ਸੈਟਿਸਫਾਈ ਕਰ ਰਿਹਾ, ਤਾਂ ਇਹ ਤੁਹਾਡਾ ਆਨਸਰ ਹੋ ਗਿਆ। ਉਸ ਤੋਂ ਬਾਅਦ ਹੈ ਆਪਣੇ ਕੋਲ ਅਗਲਾ ਸਮ, ਜਿਹੜੀ ਆਪਸ਼ਨ ਸਿਕਸਥ ਹੈ, A C B ਤੇ P A A P Q ਵਿੱਚ A B ਦਿੱਤਾ ਤੁਹਾਨੂੰ, A B ਛੇ ਹੈ, B C ਅੱਠ ਹੈਗਾ, P Q P Q ਆਪਣੇ ਕੋਲੇ ਚਾਰ ਹੈ, ਤਾਂ A Q ਦਾ ਮੁੱਲ ਦੱਸਣਾ ਗਾ ਆਪਾਂ। A Q ਇਹਨੂੰ ਤੁਸੀਂ X ਕਹਿ ਲਓ। ਤਾਂ ਹੁਣ ਇੱਥੋਂ ਦੇਖੋ, ਤੁਹਾਡੇ ਕੋਲ ਸਮਰੂਪ ਹੈਗਾ, ਇਹਦੀਆਂ ਪਹਿਲੀਆਂ ਦੋ ਸਾਈਡਾਂ A C ਬਟਾ A P, ਇੱਧਰੋਂ B C ਬਟਾ P Q, ਔਰ ਪਹਿਲਾ ਤੇ ਤੀਜਾ ਹੋ ਗਿਆ A B, ਪਹਿਲਾ ਤੀਜਾ ਹੋ ਗਿਆ ਆਪਣੇ ਕੋਲੇ A Q। ਹੁਣ ਦੇਖੋ, A C ਜੋ ਮੁੱਲ ਦਿੱਤੇ ਹੋਏ ਉਹ ਮੁੱਲ ਭਰ ਦਿਓ। A C ਆਪਣੇ ਕੋਲੇ ਨਹੀਂ ਹੈਗਾ, A P ਆਪਣੇ ਕੋਲ ਹੈ ਨਹੀਂ ਹੈਗਾ, ਇਹਨੂੰ ਉੱਦਾਂ ਹੀ ਰਹਿਣ ਦਿਓ, ਲੋੜ ਨਹੀਂ ਆਪਾਂ ਨੂੰ। B C B C ਆਪਣੇ ਕੋਲੇ ਅੱਠ ਹੈ, P Q P Q ਆਪਣੇ ਕੋਲੇ ਚਾਰ ਹੈ, A B A B ਆਪਣੇ ਕੋਲੇ ਛੇ ਹੈ ਅਤੇ ਏ ਕਿਊ ਆਪਣੇ ਕੋਲੇ X ਹੈ। ਇੱਥੋਂ ਕ੍ਰੋਸ ਇੱਥੇ ਚਾਰ ਇੱਕ ਚਾਰ ਦੂਣੀ ਅੱਠ, ਤਾਂ ਤੁਹਾਡੇ ਕੋਲੇ ਦੋ ਐਕਸ, ਕ੍ਰੋਸ ਮਲਟੀਪਲਾਈ ਕਰਾਂਗੇ ਇਹਨਾਂ ਨੂੰ ਐਵੇਂ, ਦੋ ਐਕਸ ਬਰਾਬਰ ਛੇ ਅਤੇ ਐਕਸ ਕਿੰਨਾ ਆ ਗਿਆ ਆਪਣੇ ਕੋਲੇ? ਤਿੰਨ। ਤੁਹਾਡਾ ਆਨਸਰ ਆ ਗਿਆ ਇਹਦੇ ਵਿੱਚ ਆਪਸ਼ਨ ਸੀ। ਇਸ ਤਰੀਕੇ ਨਾਲ ਤੁਹਾਡੇ ਕੋਲੇ ਸੱਤਵਾਂ, ਪੀ ਕਿਊ ਸਮਾਂਤਰ ਬੀ ਸੀ ਦੀ ਹੈ। ਆਪਾਂ ਨੂੰ ਕਿਹਾ ਪੀ ਕਿਊ ਬਟੇ ਬੀ ਸੀ ਦੋ ਬਟੇ ਪੰਜ ਹੈਗਾ, ਤਾਂ ਇਹਦਾ ਮਤਲਬ ਪੀ ਕਿਊ ਆਪਣੇ ਕੋਲੇ ਕਿੰਨਾ ਗਾ? ਆਪਾਂ ਕਹਿ ਸਕਦੇ ਹਾਂ ਕਿ ਪੀ ਕਿਊ ਦੋ ਹੈ, ਬੀ ਸੀ ਆਪਣੇ ਕੋਲ ਪੰਜ ਹੈ, ਏ ਪੀ ਬਟਾ ਪੀ ਬੀ ਆਪਾਂ ਪਤਾ ਕਰਨਾ ਗਾ। ਹੁਣ ਇੱਥੇ ਕੀ ਲਵਾਂਗੇ? ਰਿਜ਼ਲਟ ਲੱਗੂ ਆਪਣੇ ਕੋਲੇ ਏ ਪੀ ਬਟੇ ਏ ਬੀ। ਜੋ ਤੁਹਾਡੇ ਕੋਲੇ ਇਹ ਵਾਲੀਆਂ ਸਾਈਡਾਂ ਦੀ ਲੰਬਾਈ ਦਿੱਤੀ ਹੁੰਦੀ ਹੈ ਤਾਂ ਸਮਰੂਪ ਵਾਲਾ ਰਿਜ਼ਲਟ ਲਾਇਆ ਕਰੋ। ਏ ਪੀ ਬਟਾ ਏ ਬੀ ਬਰਾਬਰ ਪੀ ਕਿਊ ਬਟਾ ਬੀ ਸੀ, ਤਾਂ ਏ ਪੀ ਬਟਾ A B P Q, P Q ਬਟੇ ਬੀ ਸੀ ਹੈਗਾ ਆਪਣੇ ਕੋਲੇ ਦੋ ਬਟੇ ਪੰਜ, ਮੀਨਜ਼ ਏ ਪੀ ਆਪਣੇ ਕੋਲੇ ਦੋ ਹੋ ਗਿਆ ਅਤੇ ਏ ਬੀ ਸਾਰਾ ਆਪਣੇ ਕੋਲੇ ਕਿੰਨਾ ਹੋ ਗਿਆ? ਪੰਜ ਹੋ ਗਿਆ, ਇਹ ਤਿੰਨ ਰਹਿ ਗਿਆ। ਅਤੇ ਆਪਾਂ ਨੂੰ ਕਿਹਾ ਸੀਗਾ ਉਹਨਾਂ ਨੇ ਪੀ ਏ ਪੀ ਬਟੇ ਬੀ ਪੀ, ਮੀਨਜ਼ ਦੋ ਬਟੇ ਤਿੰਨ ਤੁਹਾਡਾ ਇਹ ਆਨਸਰ ਆ ਗਿਆ। ਉਸ ਤੋਂ ਬਾਅਦ ਏ ਬੀ ਸੀ ਵਿੱਚ ਏ ਬੀ ਛੇ ਹੈ, ਡੀ ਈ ਦਿੱਤਾ, ਇਹ ਦਿੱਤਾ, ਤਾਂ ਇਹਦੀ ਲੰਬਾਈ ਪਤਾ ਕਰਨੀ ਹੈਗੀ। ਤਾਂ ਇਸ ਤਰੀਕੇ ਨੂੰ ਵੀ ਆਪਾਂ ਇਹ ਥੋੜ੍ਹੇ ਸਮ ਸੋਲਵ ਕਰਕੇ ਪਤਾ ਲੱਗਣੇ ਹੈਗੇ। ਦੇਖੋ, ਏ ਬੀ ਸੀ ਵਿੱਚ ਏ ਬੀ ਸੀ ਇੱਕ ਤਿ੍ਭੁਜ ਬਣਾਓ, A B C, A B C, ਇਹ ਹੈ ਡੀ ਅਤੇ ਇਹ ਹੈ ਆਪਣੇ ਕੋਲੇ ਈ। ਤਾਂ ਏ ਬੀ ਇਹ ਸਾਰਾ ਪੂਰਾ ਦਿੱਤਾ ਆਪਣੇ ਕੋਲੇ, ਇਹ ਹੈਗਾ ਗਾ ਛੇ, ਏ ਈ ਬਟਾ ਏ ਸੀ ਹੈਗਾ ਇੱਕ ਬਟੇ ਚਾਰ, ਏ ਈ ਬਟਾ ਏ ਸੀ ਆਹ ਸਾਰਾ ਦੇ ਤਾ ਆਪਾਂ ਨੂੰ, ਅਤੇ ਆਪਾਂ ਨੂੰ ਕਿਹਾ ਏ ਡੀ ਪਤਾ ਕਰਨ ਨੂੰ ਕਿਹਾ ਹੈਗਾ। ਤਾਂ ਤੁਸੀਂ ਏ ਡੀ ਬਟੇ ਏ ਬੀ ਬਰਾਬਰ ਏ ਈ ਬਟੇ ਏ ਸੀ ਲਾ ਦਿਓ। ਏ ਡੀ ਆਪਣੇ ਪਤਾ ਕਰਨਾ, ਏ ਬੀ ਆਪਣੇ ਕੋਲ ਹੈ ਛੇ, ਏ ਈ ਹੈ ਇੱਕ, ਏ ਸੀ ਆਪਣੇ ਕੋਲੇ ਪੂਰਾ ਹੋ ਗਿਆ ਚਾਰ। ਤਾਂ ਇਹ ਕਿੰਨਾ ਹੋਇਆ? ਕ੍ਰਾਸ ਮਲਟੀਪਲਾਈ ਕਰੋਗੇ, ਇੱਧਰ ਚੱਲ ਗਿਆ ਛੇ ਬਟਾ ਚਾਰ, ਤਿੰਨ ਬਟਾ ਦੋ, ਮੀਨਜ਼ ਇੱਕ ਪੁਆਇੰਟ ਪੰਜ ਤੁਹਾਡਾ ਆਪਸ਼ਨ ਸੀ ਆਨਸਰ ਆ ਗਿਆ। ਉਸ ਤੋਂ ਨੈਕਸਟ ਸਮ ਹੈ ਆਪਣੇ ਕੋਲ, ਕਹਿੰਦਾ ਦਿੱਤੇ ਚਿੱਤਰ ਵਿੱਚ ਏ ਬੀ ਸੀ ਤੇ ਪੀ ਕਿਊ ਆਰ ਤਾਂ ਐਕਸ ਦਾ ਮੁੱਲ ਪਤਾ ਕਰਨਾ ਗਾ। ਇਹ ਥੋੜ੍ਹਾ ਵਿਜ਼ੀਬਲ ਘੱਟ ਹੈਗਾ, ਇਹ ਵੀ ਆਪਾਂ ਮੁੱਲ ਭਰ ਲੈਂਦੇ ਹੈਗੇ। ਇਹ ਤੁਹਾਡੇ ਕੋਲ ਹੈ ਛੇ, ਇਹ ਹੈ ਚਾਰ, ਪੰਜ, ਐਕਸ ਤਿੰਨ ਪੁਆਇੰਟ ਸੱਤ ਪੰਜ ਤੇ ਚਾਰ ਪੁਆਇੰਟ ਪੰਜ। ਆਪਾਂ ਨੂੰ ਕਿਹਾ ਐਕਸ ਦਾ ਮੁੱਲ ਪਤਾ ਕਰਨਾ ਹੈ। ਹੁਣ ਦੇਖੋ, ਜਦੋਂ ਤੁਹਾਨੂੰ ਇਹ ਸਮਰੂਪ ਦਿੱਤਾ ਤਾਂ ਤੁਹਾਡੇ ਕੋਲ ਸਿੱਧਾ ਰਿਜ਼ਲਟ ਬਣੀ ਪਿਆ ਹੈਗਾ। ਏ ਬੀ ਪਹਿਲੇ ਦੋ ਬਟੇ ਪਿਛਲੇ ਦੋ ਪੀ ਕਿਊ ਲੈ ਲਓ, ਪਹਿਲੇ ਦੋ ਬਟੇ ਪਹਿਲੇ ਦੋ ਬੀ ਸੀ ਬਟਾ ਕਿਊ ਆਰ ਲੈ ਲਓ, ਪਹਿਲਾ ਤੀਜਾ ਏ ਸੀ ਬਟਾ ਪਹਿਲਾ ਤੀਜਾ ਪੀ ਆਰ ਲੈ ਲਓ। ਹੁਣ ਮੁੱਲ ਭਰ ਦਿਓ ਏ ਬੀ, ਕਿਉਂਕਿ ਆਪਾਂ ਨੂੰ ਚਾਹੀਦਾ ਹੈਗਾ ਏ ਬੀ। ਏ ਬੀ ਆਪਣੇ ਕੋਲੇ ਛੇ ਹੈ, ਪੀ ਕਿਊ ਆਪਣੇ ਕੋਲ ਹੈ, ਪੀ ਕਿਊ ਚਾਰ ਪੁਆਇੰਟ ਪੰਜ ਹੈ, ਬੀ ਸੀ ਬੀ ਸੀ ਆਪਣੇ ਕੋਲੇ ਚਾਰ ਹੈ, ਕਿਊ ਆਰ ਕਿਊ ਆਰ ਆਪਣੇ ਕੋਲੇ ਐਕਸ ਹੈ। ਇੱਥੋਂ ਤੁਹਾਡਾ ਐਕਸ ਦਾ ਮੁੱਲ ਨਿਕਲ ਆਉਣਾ ਗਾ। ਤਾਂ ਇਹ ਪੁਆਇੰਟ ਖਤਮ ਕਰ ਦਿਓ, ਉੱਪਰ ਕੀ ਬਣਾ ਦਿਓ ਦਸ, ਪੰਜ ਦੂਣੀ ਦਸ, ਪੰਜ ਨਾਇਆ ਪੰਤਾਲੀ, ਤਿੰਨ ਦੂਣੀ ਛੇ, ਤਿੰਨ ਤੀਆ ਨੌ। ਉੱਪਰ ਬਣ ਗਿਆ ਆਪਣੇ ਕੋਲ ਚਾਰ ਬਟੇ ਤਿੰਨ ਬਰਾਬਰ ਚਾਰ ਬਟੇ ਐਕਸ। ਚਾਰ ਨਾਲ ਉੱਪਰ ਚਾਰ ਕੈਂਸਲ ਹੋ ਗਿਆ ਅਤੇ ਐਕਸ ਬਰਾਬਰ ਤੁਹਾਡਾ ਕੀ ਆ ਗਿਆ? ਤਿੰਨ। ਇਹ ਵਾਲਾ ਆਪਸ਼ਨ ਡੀ ਆਨਸਰ ਆ ਗਿਆ। ਇਹਦੇ 'ਚ ਐਕਸ ਦਾ ਮੁੱਲ ਦੱਸਣਾ ਆਪਾਂ, ਤਾਂ ਇਹਦੇ ਵਿੱਚ ਤੁਸੀਂ ਲਾਉਣਾ ਗਾ, ਜਦੋਂ ਤੁਹਾਡੇ ਕੋਲੇ ਇਹ ਵਾਲੀਆਂ ਅਤੇ ਇਹ ਵਾਲੀਆਂ ਸਾਈਡਾਂ ਦਿੱਤੀਆਂ ਹੋਣ ਜਾਂ ਪਤਾ ਕਰਨੀਆਂ ਹੋਣ ਤਾਂ ਤੁਸੀਂ ਸਮਰੂਪ ਵਾਲਾ ਰਿਜ਼ਲਟ ਲਾਉਣਾ ਹੁੰਦਾ ਗਾ। ਮੀਨਜ਼ ਏ ਪੀ ਬਟੇ ਪੀ ਕਿਊ ਬਰਾਬਰ ਏ ਬੀ ਬਟੇ ਕਿਊ ਆਰ। ਤਾਂ ਏ ਪੀ ਤੁਹਾਡੇ ਕੋਲ ਹੈ ਦੋ ਪੁਆਇੰਟ ਚਾਰ, ਪੀ ਕਿਊ ਇਹ ਸਾਰੀ ਦੋ ਪੁਆਇੰਟ ਚਾਰ ਹੈ, ਇਹ ਤਿੰਨ ਪੁਆਇੰਟ ਛੇ ਹੈ, ਤਾਂ ਕਿੰਨਾ ਬਣ ਗਿਆ ਆਪਣੇ ਕੋਲੇ ਜੋੜ ਕੇ ਸਾਰਾ ਇਹ ਸੱਤ ਹੋ ਗਿਆ। ਏ ਬੀ ਆਪਣੇ ਕੋਲ ਹੈ ਦੋ ਅਤੇ ਇਹ ਹੈ ਐਕਸ। ਪੁਆਇੰਟ ਖਤਮ ਕਰਤਾ ਆਪਾਂ, ਨੀਚੇ ਕੀ ਆ ਗਿਆ ਆਪਣੇ ਕੋਲੇ? ਦਸ ਆ ਗਿਆ, ਸੌਰੀ, ਇਹ ਤੁਹਾਡੇ ਕੋਲ ਹੈਗਾ ਛੇ, ਛੇ ਚੌਕਾ ਚੌਵੀ ਹੋ ਗਿਆ, ਦੋ ਨਾਲ ਦੋ ਕੱਟ ਗਿਆ, ਇੱਕ ਬਟੇ ਪੰਜ, ਮੀਨਜ਼ ਇੱਕ ਬਟੇ ਪੰਜ ਬਰਾਬਰ ਇੱਕ ਬਟੇ ਐਕਸ ਹੋ ਗਿਆ ਅਤੇ ਐਕਸ ਬਰਾਬਰ ਕਿੰਨਾ ਆ ਗਿਆ ਆਪਣੇ ਕੋਲੇ? ਪੰਜ ਆ ਗਿਆ। ਇਹ ਤੁਹਾਡਾ ਆਪਸ਼ਨ ਬੀ ਆਨਸਰ ਆ ਗਿਆ। ਉਸ ਤੋਂ ਨੈਕਸਟ ਹੈ ਆਪਣਾ ਸਵਾਲ ਨੰਬਰ ਗਿਆਰਾਂ, ਏ ਬੀ ਸੀ ਤੇ ਡੀ ਈ ਐਫ ਦੋਨੇ ਸਮਰੂਪ ਦੇ ਦਿੱਤੇ। ਦੇਖੋ, ਜਦੋਂ ਤੁਹਾਡੇ ਕੋਲੇ ਸਮਰੂਪ ਦਿੱਤਾ ਗਾ ਤਾਂ ਤੁਸੀਂ ਨਹੀਂ ਕਰਨਾ ਗਾ। ਇੱਕ ਤੁਹਾਡੇ ਕੋਲੇ ਹੈ ਏ ਬੀ ਸੀ, ਇੱਧਰ ਹੈ ਡੀ ਈ ਐਫ। ਤੁਹਾਨੂੰ ਏ ਬੀ ਦਿੱਤਾ ਚਾਰ, ਬੀ ਸੀ ਦਿੱਤਾ ਤਿੰਨ ਪੁਆਇੰਟ ਪੰਜ ਅਤੇ ਏ ਸੀ ਦਿੱਤਾ ਦੋ ਪੁਆਇੰਟ ਪੰਜ ਅਤੇ ਡੀ ਐਫ ਦਿੱਤਾ ਸੱਤ ਪੁਆਇੰਟ ਪੰਜ। ਡੀ ਐਫ ਹੈਗਾ ਸੱਤ ਪੁਆਇੰਟ ਪੰਜ, ਮੀਨਸ ਤੁਹਾਡੇ ਕੋਲ ਆ ਗਿਆ ਡੀ ਐਫ ਬਟਾ ਏ ਸੀ ਹੋਊਗਾ। ਏ ਸੀ ਬਟਾ ਜਦੋਂ ਡੀ ਐਫ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨਾਂ ਦਾ ਕਿੰਨੇ ਅਨੁਪਾਤ ਨਾਲ ਸਾਈਡਾਂ ਚੇਂਜ ਹੋ ਰਹੀਆਂ ਹੈਗੀਆਂ। ਮੀਨਸ ਤੁਹਾਡੇ ਕੋਲ ਇੱਕ ਬਟੇ ਤਿੰਨ ਆ ਗਿਆ, ਤਾਂ ਇਸ ਦੀ ਤਿੱਗਣੀ ਇਹ ਬਣਦੀ ਹੈਗੀ, ਕਿਉਂਕਿ ਇੱਕ ਅਨੁਪਾਤ ਤਿੰਨ ਆ ਗਿਆ। ਜੇ ਇਹ ਇੱਕ ਅਤੇ ਤਿੰਨ ਹੈਗੀ, ਜੇ ਇਹ ਚਾਰ ਹੈ ਤਾਂ ਇਹ ਕਿੰਨੀ ਹੋ ਗਈ ਆਪਣੇ ਕੋਲੇ? ਬਾਰਾਂ ਹੋ ਗਈ। ਜੇ ਇਹ ਤਿੰਨ ਪੁਆਇੰਟ ਪੰਜ ਹੈ ਤਾਂ ਇਹਨੂੰ ਤੁਸੀਂ ਤਿੰਨ ਨਾਲ ਗੁਣਾ ਕਰੋਗੇ, ਇਹ ਹੋ ਜੂ ਆਪਣੀ ਦਸ ਪੁਆਇੰਟ ਪੰਜ ਹੋ ਗਈ। ਤਾਂ ਹੁਣ ਆਪਾਂ ਨੂੰ ਕਹਿੰਦੇ ਨੇ ਇਹਨੇ ਡੀ ਈ ਐਫ ਦਾ ਘੇਰਾ ਕਿਹਾ, ਇਹਨੂੰ ਸਾਰੇ ਨੂੰ ਜੋੜ ਲਓ। ਆਪਣੇ ਕੋਲੇ ਦਸ ਤੇ ਸੱਤ ਸਤਾਰਾਂ ਤੇ ਇੱਕ ਅਠਾਰਾਂ, ਅਠਾਰਾਂ ਤੇ ਬਾਰਾਂ ਤੀਹ, ਤਿੰਨਾਂ ਨੂੰ ਜੋੜਾਂਗੇ। ਘੇਰਾ ਕੀ ਹੁੰਦਾ? ਤਿੰਨੋਂ ਸਾਈਡਾਂ ਦਾ ਜੋੜ ਹੁੰਦਾ ਗਾ। ਆਹ ਵਾਲੀ ਸਾਈਡ, ਆਹ ਵਾਲੀ ਸਾਈਡ ਅਤੇ ਆਹ ਵਾਲੀ ਸਾਈਡ ਨੂੰ ਤਿੰਨਾਂ ਨੂੰ ਐਡ ਕਰ ਦਾਂਗੇ ਤਾਂ ਇਹ ਤੁਹਾਡਾ ਕੀ ਆ ਗਿਆ? ਤੀਹ ਆ ਗਿਆ। ਇਹ ਤੁਹਾਡਾ ਆਨਸਰ ਆਪਸ਼ਨ ਡੀ ਆਨਸਰ ਆ ਗਿਆ। ਉਸ ਤੋਂ ਬਾਅਦ ਹੈ ਆਪਣੇ ਕੋਲ ਪੰਜਵਾਂ, ਜਿਹਦੇ ਵਿੱਚ ਹੈ ਇੰਪੋਰਟੈਂਟ ਕੁਐਸਚਨ ਹੈ ਕਿ ਇਹਦੇ ਵਿੱਚ ਵੀ ਸਮਰੂਪ ਵਾਲਾ ਰਿਜ਼ਲਟ ਲੱਗਣਾ ਗਾ, ਵੀ ਤੁਹਾਡੇ ਕੋਲ ਇੱਕ ਛੇ ਮੀਟਰ ਦਾ ਖੰਭਾ ਗਾ, ਜਿਹੜਾ ਕੀ ਹੈਗਾ ਚਾਰ ਮੀਟਰ ਦੀ ਪਰਛਾਵੀਂ ਬਣਾ ਰਿਹਾ ਹੈਗਾ, ਉਹਦੀ ਸ਼ੈਡੋ ਬਣ ਰਹੀ ਹੈਗੀ। ਉਸੇ ਟਾਈਮ ਇੱਕ ਟਾਵਰ ਹੈਗਾ ਜਿਹਦੀ ਹਾਈਟ ਆਪਣੇ ਕੋਲੇ ਟਵੰਟੀ ਏਟ ਮੀਟਰ ਹੈ ਅਤੇ ਸ਼ੈਡੋ ਦੀ ਪਤਾ ਕਰਨੀ, ਉਹਨੂੰ ਐਕਸ ਲੈ ਲਓ। ਤਾਂ ਇਹਦੇ ਵਿੱਚ ਤੁਹਾਡੇ ਕੋਲੇ ਹਾਈਟ ਬਟੇ ਹਾਈਟ ਅਤੇ ਬੇਸ ਬਟੇ ਸ਼ੈਡੋ ਬਟੇ ਸ਼ੈਡੋ ਲੈ ਲਓ, ਤਾਂ ਉਹ ਤੁਹਾਡਾ ਆਨਸਰ ਆ ਜਾਊਗਾ। ਤਾਂ ਇਹ ਹੋ ਗਿਆ ਛੇ ਐਕਸ ਬਰਾਬਰ ਅਠਾਈ ਗੁਣਾ ਚਾਰ, ਐਕਸ ਹੋ ਗਿਆ ਅਠਾਈ ਗੁਣਾ ਚਾਰ ਬਟਾ ਛੇ। ਤਾਂ ਉਸ ਤੋਂ ਇਹਨੂੰ ਕੈਂਸਲ ਕਰੋ, ਦੋ ਆ ਗਿਆ, ਦੋ ਤੇ ਤਿੰਨ ਆ ਗਿਆ, ਅਠਾਈ ਦੁਣਾ ਛਪੰਜਾ ਬਟੇ ਤਿੰਨ। ਇੱਕ ਵਾਰ ਚੈੱਕ ਕਰ ਲਈਏ। ਛੇ ਮੀਟਰ ਦੀ ਲੰਬਾਈ ਦਾ ਲੰਬਕਾਰੀ ਖੰਭਾ ਚਾਰ ਮੀਟਰ ਦੀ ਪਰਛਾਵਾਂ ਬਣਾਉਂਦਾ ਹੈ। ਉਸੇ ਸਮੇਂ ਟਾਵਰ ਅਠਾਈ ਮੀਟਰ ਲੰਬਾ, ਅੱਛਾ ਹਾਂ, ਇੱਥੇ ਗਲਤ ਹੈਗਾ, ਇਹ ਅਠਾਈ ਹੈ ਤੁਹਾਡੇ ਕੋਲ, ਅਠਾਈ ਮੀਟਰ ਲੰਬਾ ਪਰਛਾਵਾਂ ਅਤੇ ਇਹ ਆਪਾਂ ਨੇ ਪਤਾ ਕਰਨਾ ਗਾ। ਤਾਂ ਫਿਰ ਤਾਂ ਛੇ ਬਟਾ ਐਕਸ ਬਰਾਬਰ ਚਾਰ ਬਟਾ ਅਠਾਈ ਹੈਗਾ, ਚਾਰ ਸੱਤ ਅਠਾਈ, ਸੱਤ ਸੀਗਾ ਬਿਆਲੀ, ਕ੍ਰੋਸ ਮਲਟੀਪਲਾਈ ਕਰਾਂਗੇ ਇਹਨਾਂ ਨੂੰ ਤਾਂ ਫੋਰਟੀ ਟੂ ਹਾਈਟ ਆ ਗਈ ਆਪਣੇ ਕੋਲੇ ਟਾਵਰ ਦੀ। ਵੀਹ ਮੀਟਰ ਟਾਵਰ ਹੈਗਾ, ਖੰਭਾ ਗਾ, ਉਹ ਦਸ ਮੀਟਰ ਦਾ ਪਰਛਾਵਾਂ ਬਣਾਉਂਦਾ ਗਾ। ਸੇਮ ਟਾਈਮ 'ਤੇ ਇੱਕ ਟਾਵਰ ਹੈਗਾ ਪੰਜਾਹ ਮੀਟਰ ਦਾ ਅਤੇ ਸ਼ੈਡੋ ਆਪਾਂ ਪਤਾ ਕਰਨੀ ਹੈਗੀ ਉਹਦੀ, ਪੰਜਾਹ ਮੀਟਰ ਲੰਬਾ ਪਰਛਾਵਾਂ ਬਣਾਉਂਦਾ ਗਾ। ਤਾਂ ਟਾਵਰ ਦੀ ਉਚਾਈ ਆਪਾਂ ਇਹ ਐਕਸ ਪਤਾ ਕਰਨੀ ਆ। ਤਾਂ ਟਾਵਰ ਦੀ ਹਾਈਟ ਬਟੇ ਟਾਵਰ ਦੀ ਹਾਈਟ ਲਾ ਲਓ, ਸ਼ੈਡੋ ਬਟੇ ਤੁਸੀਂ ਸ਼ੈਡੋ ਲਾ ਲਓ, ਤਾਂ ਐਕਸ ਕਿੰਨਾ ਹੋ ਗਿਆ ਆਪਣੇ ਕੋਲੇ? ਸੌ ਮੀਟਰ ਤੁਹਾਡਾ ਇਹ ਆਨਸਰ ਆ ਗਿਆ। ਇਸੇ ਤਰ੍ਹਾਂ ਤੁਹਾਡੇ ਕੋਲ ਹੈ ਜਿਹੜਾ ਅਗਲਾ ਸਮ ਹੈਗਾ ਆਪਣੇ ਕੋਲ, ਕਹਿੰਦਾ ਤਿ੍ਭੁਜ A B C D E F, ਕੋਣ A ਇਹ ਦੇ ਤੇ ਆਪਾਂ ਨੂੰ, ਅਨੁਪਾਤ ਦੇਤਾ, ਇਹ ਦੇਤਾ ਤੇ ਕੋਣ B ਪਤਾ ਕਰਨਾ। ਇੱਕ ਦੇਖੋ ਆਪਣੇ ਕੋਲ ਹੈ A B C, ਇੱਕ ਹੈ ਆਪਣੇ ਕੋਲ D E F। A ਦੇ ਤਾਂ ਆਪਣੇ ਕੋਲ ਚਾਲੀ, E ਵੀ ਆਪਾਂ ਨੂੰ ਚਾਲੀ। ਹੁਣ ਦੇਖੋ A ਦੇ ਸਾਹਮਣੇ ਕੀ ਆ ਗਿਆ ਆਪਣਾ? E ਆ ਗਿਆ। ਉਸ ਤੋਂ ਬਾਅਦ A B ਬਟਾ E D ਹੈ, ਉਹ ਦੇਤਾ ਆਪਾਂ ਨੂੰ A C ਬਟਾ E F ਦੇ, ਅਤੇ ਕੋਣ F ਹੈ ਜਿਹੜਾ ਉਹ ਆਪਾਂ ਨੂੰ ਦੇਤਾ ਪੈਂਹਠ ਦਾ। ਤਾਂ ਤੀਜਾ ਕੋਣ ਆਪਾਂ ਪਤਾ ਕਰ ਲਓ, ਤੀਜਾ ਹੋ ਗਿਆ ਆਪਣੇ ਕੋਲੇ ਪਝੱਤਰ ਡਿਗਰੀ। ਇਹਨਾਂ ਦੋਨਾਂ ਨੂੰ ਜੋੜ ਕੇ ਇੱਕ ਸੌ ਅੱਸੀ ਚੋਂ ਘਟਾ ਦਾਂਗੇ, ਇਹ ਬਣ ਗਿਆ ਆਪਣੇ ਕੋਲੇ ਇੱਕ ਸੌ ਪੰਜ ਅਤੇ ਇਹ ਹੋ ਗਿਆ ਸੈਵਨਟੀ ਫਾਈਵ ਡਿਗਰੀ ਦਾ ਕੋਣ ਹੋ ਗਿਆ। ਹੁਣ ਦੇਖੋ ਵੀ ਤੁਹਾਡੇ ਕੋਲੇ ਇਹਦੇ ਵਿੱਚ ਇੱਕ ਇਹ ਥੋੜ੍ਹਾ ਜਿਹਾ ਇੱਕ ਇਹਨਾਂ ਨੇ ਚਲੋ ਕਨਫਿਊਜ਼ ਕੀਤਾ ਹੋਇਆ ਤੁਹਾਨੂੰ, ਵੀ ਤੁਸੀਂ ਇਹ ਨਾ ਸਮਝ ਲਓ ਵੀ A ਦੇ ਸਾਹਮਣੇ D ਹੈਗਾ, ਕਿਉਂਕਿ A ਦੇ ਸਾਹਮਣੇ ਕੀ ਹੋਇਆ? E ਹੈਗਾ। ਤਾਂ ਉਹ ਤੁਹਾਨੂੰ ਇੱਥੋਂ ਪਤਾ ਲੱਗ ਜਾਣਾ ਗਾ ਵੀ A B ਦੇ ਸਾਹਮਣੇ ਕਿਹੜੀ ਸਾਈਡ ਆਪਣੇ ਕੋਲੇ E D ਹੈ। ਹੁਣ A B ਤੀਜੀ C ਰਹਿ ਗਈ ਇੱਥੇ, E D ਅਤੇ ਤੀਜੀ ਕੀ ਰਹਿ ਗਈ ਆਪਣੀ? F ਰਹਿ ਗਈ। ਇਹ ਵਾਲੀਆਂ ਕੀ ਹੋ ਗਈਆਂ ਆਪਣੇ ਕੋਲੇ ਤਿ੍ਭੁਜਾਂ, ਇਹ ਸਮਰੂਪ ਇੱਦਾਂ ਹੋਣਗੀਆਂ ਗੀਆਂ। ਤਾਂ ਹੁਣ ਦੇਖ ਲਓ ਤੁਹਾਡੇ ਕੋਲੇ B ਦੇ ਸਾਹਮਣੇ ਕਿਹੜਾ ਕੋਣ ਆ ਰਿਹਾ? B ਦੇ ਸਾਹਮਣੇ ਤੁਹਾਡਾ D ਕੋਣ ਆ ਰਿਹਾ ਹੈਗਾ। ਤਾਂ D ਕੋਣ ਕਿੰਨਾ ਆਪਣੇ ਕੋਲੇ? ਸੈਵਨਟੀ ਫਾਈਵ। ਤਾਂ ਤੁਹਾਡਾ ਆਨਸਰ ਕੀ ਹੋ ਗਿਆ? Seventy five. ਇਹਨੂੰ ਇਸ ਤਰੀਕੇ ਨਾਲ ਪਹਿਲਾਂ ਲਿਖਣਾ ਤੁਹਾਨੂੰ ਆਉਣਾ ਚਾਹੀਦਾ ਹੈਗਾ, ਫਿਰ ਇਹ ਪਤਾ ਲੱਗੂਗਾ। ਕਿਤੇ ਤੁਸੀਂ ਕਹਿੰਦੇ ਹੋ ਵੀ A ਦੇ ਸਾਹਮਣੇ D ਹੈਗਾ ਜਾਂ B ਦੇ ਸਾਹਮਣੇ E ਹੈਗਾ, ਤਾਂ ਤੁਸੀਂ ਇੱਥੇ ਚਾਲੀ ਡਿਗਰੀ ਆਨਸਰ ਲਾ ਲਓਗੇ, ਤਾਂ ਉੱਥੇ ਤੁਸੀਂ ਗਲਤ ਹੋ ਜਾਓਗੇ। ਹੁਣ ਦੇਖੋ ਇਹਨਾਂ ਵਿੱਚੋਂ ਕਿਹੜਾ ਸੱਚ ਹੈ। A ਦੇ ਸਾਹਮਣੇ P ਹੈ, B ਦੇ ਸਾਹਮਣੇ Q ਹੈ ਅਤੇ C ਦੇ ਸਾਹਮਣੇ R ਹੈ। ਆਪਣੇ ਕੋਲੇ B ਦੇ ਸਾਹਮਣੇ ਕਿਹੜਾ ਸੱਚ ਹੈ? ਅਤੇ ਕਹਿੰਦਾ B ਦੇ ਸਾਹਮਣੇ R ਹੈਗਾ, ਇਹ ਗਲਤ ਹੈਗਾ। C ਦੇ ਸਾਹਮਣੇ Q ਹੈਗਾ, ਇਹ ਵੀ ਗਲਤ ਹੈ। A ਦੇ ਸਾਹਮਣੇ ਕੀ ਹੈ ਆਪਣੇ ਕੋਲੇ? R। A ਦੇ ਸਾਹਮਣੇ ਕੀ ਆ ਗਿਆ ਆਪਣੇ ਕੋਲੇ? P ਆ ਰਿਹਾ ਹੈਗਾ। ਤਾਂ ਤੁਹਾਡੀ ਆਪਸ਼ਨ ਕਿਹੜੀ ਹੋਗੀ? D ਸਹੀ ਹੋਗੀ। ਉਸ ਤੋਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ ਆਪਾਂ।
ਕਹਿੰਦਾ ਹੇਠਾਂ ਦਿੱਤੇ ਗਏ ਪ੍ਰਸ਼ਨਾਂ ਲਈ ਸਹੀ, ਆਪਣੇ ਕੋਲ True False ਵਾਲੇ ਹੈਗੇ। ਜੇਕਰ ਕਿਸੇ ਤਿ੍ਭੁਜ ਦੇ ਦੋ ਕੋਣ ਅਤੇ ਇੱਕ ਭੁਜਾ ਦੂਜੀ ਤੇ ਸੰਗਤ ਤਿ੍ਭੁਜ ਦੇ ਸੰਗਤ ਦੋ ਕੋਣ ਅਤੇ ਇੱਕ ਭੁਜਾ ਦੇ ਬਰਾਬਰ ਹੋਵੇ ਤਾਂ ਤਿ੍ਭੁਜਾਂ ਕੀ ਹੋਣਗੀਆਂ? ਸਮਰੂਪ ਹੋਣਗੀਆਂ। ਇਹ ਤੁਹਾਡਾ ਆਨਸਰ ਸਹੀ ਹੈਗਾ। ਉਸ ਤੋਂ ਬਾਅਦ ਸਾਰੀਆਂ ਸਮਰੂਪ ਆਕ੍ਰਿਤੀਆਂ ਸਰਵੰਗਸਮ ਹੁੰਦੀਆਂ ਹਨ। ਇਹ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਜਿਹੜੀਆਂ ਸਮਰੂਪ ਹੈਗੀਆਂ ਉਹ ਸਰਵੰਗਸਮ ਨਹੀਂ ਹੋ ਸਕਦੀਆਂ। ਸਮਰੂਪ ਤੋਂ ਸਰਵੰਗਸਮ ਆਪਾਂ ਨਹੀਂ ਜਾ ਸਕਦੇ, ਸਰਵੰਗਸਮ ਤੋਂ ਆਪਾਂ ਸਮਰੂਪ ਜਾ ਸਕਦੇ ਹੈਗੇ। ਇਸ ਕਰਕੇ ਤੁਹਾਡਾ ਗਲਤ ਹੋ ਗਿਆ। ਜੇਕਰ ਦੋ ਆਕ੍ਰਿਤੀਆਂ ਦਾ ਆਕਾਰ ਇੱਕੋ ਜਿਹਾ ਹੋਵੇ ਪਰ ਮਾਪ ਇੱਕੋ ਜਿਹਾ ਨਾ ਹੋਵੇ ਨੂੰ ਸਮਰੂਪ ਕਿਹਾ ਜਾਂਦਾ ਹੈ। ਆਕਾਰ ਇੱਕੋ ਜਿਹਾ ਹੈਗਾ, ਮਾਪ ਇੱਕੋ ਜਿਹਾ ਨਹੀਂ ਹੈਗਾ ਤਾਂ ਸਮਰੂਪ ਹੈਗਾ, ਠੀਕ ਹੈ। ਜੇਕਰ ਦੋ ਤਿ੍ਭੁਜਾਂ ਵਿੱਚ ਸੰਗਤ ਕੋਣ ਬਰਾਬਰ ਹੋਣ ਅਤੇ ਉਹਨਾਂ ਦੀਆਂ ਸੰਗਤ ਭੁਜਾਵਾਂ ਵੀ ਸਮਾਨ ਅਨੁਪਾਤ ਵਿੱਚ ਹੋਣ ਤਾਂ ਦੋ ਤਿ੍ਭੁਜਾਂ ਸਰਵੰਗਸਮ ਹੋਣਗੀਆਂ। ਜੇਕਰ ਦੋ ਤਿ੍ਭੁਜਾਂ ਵਿੱਚ ਸੰਗਤ ਕੋਣ ਬਰਾਬਰ ਹੋਣ ਅਤੇ ਉਹਨਾਂ ਦੀਆਂ ਸੰਗਤ ਭੁਜਾਵਾਂ ਵੀ ਸਮਾਨ ਅਨੁਪਾਤ ਵਿੱਚ ਬਰਾਬਰ ਹੋਣ ਤਾਂ ਸਰਵੰਗਸਮ ਹੋਣਗੀਆਂ, ਇਹ ਸਹੀ ਹੈਗਾ। ਦੋ ਸਰਵੰਗਸਮ ਆਕ੍ਰਿਤੀਆਂ ਹਮੇਸ਼ਾ ਸਮਰੂਪ ਹੁੰਦੀਆਂ ਹਨ। ਹਾਂ, ਜਿਹੜੀਆਂ ਸਰਵੰਗਸਮ ਚੀਜ਼ ਹੈਗੀ, ਦੇਖੋ ਇਸ ਤੋਂ ਆਪਣੇ ਕੋਲ ਸਮਰੂਪ ਹੋ ਸਕਦੀ ਹੈ, ਇਹ ਸਹੀ ਹੈਗਾ। ਜੇਕਰ ਦੋ ਤਿ੍ਭੁਜਾਂ ਸਮਰੂਪ ਹੋਣਗੀਆਂ ਅਤੇ ਉਹਨਾਂ ਦੀਆਂ ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਹਨ, ਸਮਰੂਪ ਦੇ ਵਿੱਚ ਜ਼ਰੂਰੀ ਨਹੀਂ ਗਾ ਕਿਉਂਕਿ ਸਮਰੂਪ ਦੇ ਵਿੱਚ ਉਹ ਤੁਹਾਡੇ ਕੋਲੇ ਵੱਡੀ ਛੋਟੀ ਹੋ ਸਕਦੀ ਹੈ ਐਵੇਂ, ਤਾਂ ਇਹਨਾਂ ਦੇ ਅਨੁਪਾਤ ਬਰਾਬਰ ਹੁੰਦੇ ਹੈਗੇ। ਇਹਦੇ ਬਟੇ ਤੁਸੀਂ ਇਹ ਕਰੋਗੇ, ਇਹਦੇ ਬਟੇ ਇਹ ਕਰੋਗੇ, ਇਹਦੇ ਬਟੇ ਇਹ ਕਰੋਗੇ ਤਾਂ ਤੁਹਾਡੇ ਕੋਲੇ ਅਨੁਪਾਤ ਬਰਾਬਰ ਹੋਣਗੇ, ਭੁਜਾਵਾਂ ਬਰਾਬਰ ਨਹੀਂ ਹੋਣਗੀਆਂ। ਇਸ ਕਰਕੇ ਕੀ ਹੋ ਗਿਆ ਆਪਣਾ ਗਲਤ ਹੈਗਾ। ਉਸ ਤੋਂ ਬਾਅਦ ਆ ਗਿਆ ਤੁਹਾਡੇ ਕੋਲੇ ਸੱਤਵਾਂ, ਸਾਰੀਆਂ ਤਿ੍ਭੁਜਾਂ ਸਮਰੂਪ ਹੁੰਦੀਆਂ ਹਨ। ਕਿਹੜੀਆਂ ਤਿ੍ਭੁਜਾਂ ਸਮਰੂਪ ਹੁੰਦੀਆਂ ਹਨ ਆਪਣੇ ਕੋਲੇ? ਸਮਭੁਜੀ, ਜਿਹਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੈ, ਉਹ ਵਾਲੀਆਂ ਤਿ੍ਭੁਜਾਂ ਕੀ ਹੁੰਦੀਆਂ? ਸਮਰੂਪ। ਸਾਰੇ ਚੱਕਰ ਕੀ ਹੁੰਦੇ ਹੈਗੇ? ਸਮਰੂਪ ਹੁੰਦੇ ਹਨ। ਸਾਰੇ ਵਰਗ ਵੀ ਆਪਣੇ ਕੋਲੇ ਸਮਰੂਪ ਹੁੰਦੇ ਹਨ। ਉਸ ਤੋਂ ਬਾਅਦ ਦੇਖੋ A ਤੁਹਾਡੇ ਕੋਲੇ ਸੰਤਾਲੀ ਡਿਗਰੀ ਹੈ, E ਤੁਹਾਡੇ ਕੋਲ ਕਿੰਨਾ ਗਾ? ਦੇਖੋ A ਤੁਹਾਡੇ ਕੋਲ ਆ ਗਿਆ ਸੰਤਾਲੀ, A ਦੇ ਸਾਹਮਣੇ ਜਿਹੜਾ ਹੈਗਾ ਤੁਹਾਡੇ, ਉਸ ਤੋਂ ਬਾਅਦ ਹੈਗਾ ਤੁਹਾਡੇ ਕੋਲ E, E ਦੇ ਸਾਹਮਣੇ ਤੁਹਾਡੇ ਕੋਲ ਕਿਹੜਾ ਕੋਣ ਹੈ? B। ਇਹਦਾ ਮਤਲਬ B ਕੋਣ ਕਿੰਨਾ ਆਪਣੇ ਕੋਲੇ? ਤਰਾਸੀ ਹੈ। ਇਹਨੂੰ ਜੋੜ ਕਰੋ ਤਾਂ ਤੀਜਾ ਕੋਣ ਤੁਹਾਡਾ ਪੰਜਾਹ ਡਿਗਰੀ ਦਾ ਆ ਗਿਆ, ਇਹ ਵਾਲਾ ਆਨਸਰ ਆ ਗਿਆ। ਏ ਬੀ ਸੀ ਵਿੱਚ ਸਮਭੁਜੀ ਤਿ੍ਭੁਜ ਦਾ ਖੇਤਰਫਲ ਹੁੰਦਾ ਵਰਗਮੂਲ ਤਿੰਨ ਬਟਾ ਚਾਰ ਭੁਜਾ ਦੀ ਪਾਵਰ ਦੋ। ਕਿਸੇ ਤਿ੍ਭੁਜ ਵਿੱਚ ਜੇ ਇੱਕ ਭੁਜਾ ਦੇ ਸਮਾਂਤਰ ਰੇਖਾ ਖਿੱਚੀ ਜਾਵੇ ਤਾਂ ਉਹ ਬਾਕੀ ਭੁਜਾਵਾਂ ਨੂੰ ਸਮਾਨ ਅਨੁਪਾਤ ਵਿੱਚ ਵੰਡਦੀ ਹੈ। ਇਸ ਪਰਿਮੇਯ ਨੂੰ ਆਪਾਂ ਕਹਿੰਦੇ ਹੈਗੇ ਮੂਲ ਸਮਾਨ ਅਨੁਪਾਤਤਾ ਸਿਧਾਂਤ ਹੈ ਇਹ, ਜਿਹਨੂੰ ਆਪਾਂ ਥੇਲਸ ਥਿਓਰਮ ਵੀ ਕਹਿੰਦੇ ਹੈਗੇ। ਇਹ ਥੇਲਸ ਥਿਓਰਮ ਦੀ ਸਟੇਟਮੈਂਟ ਹੈਗੀ। ਜੇਕਰ ਇੱਕ ਤਿ੍ਭੁਜ ਵਿੱਚ ਜੇ ਇੱਕ ਤਿ੍ਭੁਜ ਵਿੱਚ ਜੇਕਰ ਇੱਕ ਰੇਖਾ ਦੋ ਭੁਜਾਵਾਂ ਨੂੰ ਸਮਾਨ ਅਨੁਪਾਤ ਵਿੱਚ ਵੰਡਦੀ ਹੈ ਤਾਂ ਇਹ ਤੀਸਰੀ ਭੁਜਾ ਦੇ ਸਮਾਂਤਰ ਹੁੰਦੀ ਹੈ। ਜੇਕਰ ਦੋ ਤ੍ਰਿਭੁਜਾਂ ਵਿੱਚ ਸੰਗਤ ਕੋਣ ਬਰਾਬਰ ਹੋਣ ਤਾਂ ਤ੍ਰਿਭੁਜਾਂ ਆਪਣੇ ਕੋਲ ਸਮਰੂਪ ਹੁੰਦੀਆਂ ਹਨ। ਇਸ ਤਰੀਕੇ ਨਾਲ ਤੁਹਾਡੀ ਇਹ ਵਾਲੀ ਜਿਹੜੀ ਵੀਡੀਓ ਆ ਉਹ ਕੰਪਲੀਟ ਹੁੰਦੀ ਹੈਗੀ। ਤਾਂ ਆਪਾਂ ਜਲਦੀ ਲੈ ਕੇ ਆਵਾਂਗੇ ਅਗਲੀ ਵੀਡੀਓ ਚੱਕਰ 'ਤੇ। ਤਾਂ ਇਸ ਕਰਕੇ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਦੋਸਤਾਂ ਮਿੱਤਰਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਜਾਵੇ। ਤਾਂ ਇਸ ਨਾਲ ਹੀ ਆਪਾਂ ਵੀਡੀਓ ਕੰਪਲੀਟ ਕਰਦੇ ਹਾਂ। ਧੰਨਵਾਦ, thank you.